ਸਤਿ ਸ਼੍ਰੀ ਅਕਾਲ ਵੀਰ ਜੀ ਸਾਰੇ ਵੀਰਾਂ ਨੂੰ, Sandeep dairy farm ਤੁਹਾਡਾ ਬਹੁਤ ਬਹੁਤ welcome ਹੈ ਜੀ। ਤੇ ਪਿੰਡ ਸੁਰ ਸਿੰਘ ਪਹੁੰਚ ਚੁੱਕੇ ਆਪਾਂ ਬਾਈ ਸੰਦੀਪ ਹੋਣਾ ਕੋਲ ਜੀ, ਜ਼ਿਲ੍ਹਾ ਤਰਨਤਾਰਨ ਪੈਂਦੇ ਜੀ, ਤਹਿਸੀਲ ਪੱਟੀ ਪੈਂਦੀ ਆ। ਦੇਖੋ ਅੱਜ ਵੀ ਬਾਈ ਕੋਲ ਤਿੰਨ ਚਾਰ ਦੇ ਲਾਗੇ ਪਸ਼ੂ ਸੇਲ ਆ। ਜੇ ਭਾਅ ਸਹੀ ਹੁੰਦਾ ਫਿਰ ਵੀ ਮਾਲ ਵਿਕੀ ਜਾਂਦੇ ਜੀ, ਬਿਲਕੁਲ ਜਾਇਜ਼ ਭਾਅ ਵਾਲੇ ਪਸ਼ੂ ਪਸ਼ੂ ਹੁੰਦੇ ਆ। ਤੇ ਅੱਜ ਵੀ ਹੈ ਜੋ ਅੱਜ ਗੱਲਬਾਤ ਕਰੀ ਬਾਈ ਇਹਨਾਂ ਨਾਲ। ਬਾਈ ਜੀ ਸਤਿ ਸ਼੍ਰੀ ਅਕਾਲ, ਹੋਰ ਸੁਣਾਓ ਜੀ?
ਸਤਿ ਸ਼੍ਰੀ ਅਕਾਲ ਵੀਰ ਜੀ, ਹੋਰ ਠੀਕ ਠਾਕ ਜੀ ਮਾਰ ਜੀ? ਬਹੁਤ ਵਧੀਆ, ਠੀਕ ਠਾਕ ਜੀ ਮਾਰ ਜੀ।
ਠੀਕ ਹੈ ਮਾਲ ਸਾਲਾ ਜੀ।
ਉਦੋਂ ਹੀ ਮੈਂ ਨਾ ਤੁਸੀਂ ਅਜੇ ਮੇਰੇ ਹਿਸਾਬ ਨਾਲ ਰੀਗਾ ਨਹੀਂ ਟੱਪੇ ਹੋਣੇ, ਮਾਲ ਉਦੋਂ ਹੀ ਲੰਘ ਗਿਆ ਜੀ।
ਬਾਕੀ ਐ ਬਾਈ ਜੀ ਵੇਖੋ, ਹਰ ਗੱਲ ਉਹੀ ਹੁੰਦੀ ਆ, ਭਾਅ ਨਾਲ ਪਸ਼ੂ ਠੀਕ ਹੈ।
ਵੇਖੋ ਜੀ, ਆਪਾਂ ਕਿੰਨੀਆਂ ਰੀਲਾਂ ਪਾਤੀਆਂ, ਜੇ ਭਾਣਾ ਮਾਲ ਵੇਚਦੇ ਤੇ ਤਾਂ ਹੀ ਆਪਣਾ ਵਿਕਦਾ ਜੀ।
ਬਸ ਜੀ ਬਸ,
ਬਸ ਭਾਣਾ ਹੁਣ ਅੱਜ ਵੀ ਆਪਣੇ ਕੋਲ ਤਿੰਨ ਚਾਰ ਨਗ ਆਪਾਂ ਬਿਲਕੁਲ ਜਾਇਜ਼ ਰੇਟ ਤੇ ਦੇਣੇ ਆ।
ਜੈ ਜੀ
ਤੇ ਮਾਲ ਵੀ ਇੰਨਾ ਸੋਨੇ ਵਰਗਾ ਸੰਦੀਪ ਜੀ ਵੀ ਗੱਲ ਹੀ ਛੱਡ ਦਿਓ, ਨਿਰਾ ਕੇਡੀਐਮ ਸੋਨਾ ਹੀ ਆ ਜੀ, ਕੇਡੀਐਮ ਸੋਨੇ ਆ ਜੀ ਨਿਰਾ।
ਬਸ ਜੀ ਬਸ। ਕਿਹੜੇ ਸੁਣੋ ਬਸ।
ਹਾਂਜੀ ਹਾਂਜੀ।
ਤੇ ਕਿੰਨੀਆਂ ਜੀ ਅੱਜ ਫਿਰ?
ਅੱਜ ਆਪਣੇ ਕੋਲ ਤਿੰਨ ਆ ਗਏ ਜੀ, ਦੋ ਵਹਿੜਾਂ, ਇੱਕ ਮੈਂ ਆ ਨੀਲੀ ਰਾਵੀ ਦੇ ਦੂਜੇ ਦੂਜੇ ਸੂਏ ਝੋਟੀ, ਬਹੁਤ ਚੰਗੀ ਆ ਜੀ ਉਹ ਵੀ।
ਹਾਂਜੀ, ਤੋਹਫੇ ਕੱਢ ਕੇ ਲਿਆਂਦੇ ਅੱਜ।
ਹਾਂਜੀ ਹਾਂਜੀ, ਬਹੁਤ ਚੰਗੀਆਂ।
ਆ ਜਾਓ ਫਿਰ ਇੱਧਰੋਂ।
ਬਾਹਲੀ ਖਰੀ ਵੱਛੀ ਆ ਸੰਦੀਪ ਜੀ ਆ ਵੀ।
ਪਹਿਲਾਂ ਸੂਏ ਆ ਗਈ ਜੀ।
ਪਹਿਲਾ ਸੂਆ ਆ ਗਈ, ਦੁੱਧ ਵੀਹ ਕਿਲੋ ਪਹਿਲੇ ਨੇ ਪਲੂਣੀ ਪਾ ਦੂਗੀ ਵੱਛੀ।
ਹਾਂਜੀ, ਅੱਛਾ ਵੀਹ ਕਿਲੋ ਵੇਖ ਹਾਂ ਚਲੋ, ਇਹ ਕੱਟ ਵਾਲਾ ਲੇਵਾ ਤੇ ਵੇਖ ਆ ਜੀ, ਬਹੁਤ ਸੋਹਣਾ ਲੇਵਾ, ਰੰਗ ਵੇਖੋ ਬੈਠ ਦਾ, ਪਿਓਰ ਨਸਲ ਵਿੱਚ ਆ ਗਈ ਆ।
ਥਣ ਥੂਣ ਵੇਖੋ ਕਿੱਡਾ ਚੰਗਾ ਲੱਗਾ, ਕੁਆਲਿਟੀ ਵੇਖੋ ਕਿੱਡੀ ਆ, ਬਾਹਲਾ ਚੰਗਾ ਲੇਵਾ ਲਵਾ ਲੱਗਾ।
ਚੁਆਲਟੀ ਬਿਲਕੁਲ ਵਧੀਆ।
ਮੈਡਮ ਆਹ ਇੱਕ ਨੰਬਰ ਆਹ ਚੀਜ਼ਾਂ ਨਹੀਂ ਲੱਭਦੀਆਂ, ਵੇਖੋ ਉਂਗਲ ਨਹੀਂ ਜੀ ਖੁੱਬਦੀ, ਏਡਾ ਲੇਵਾ ਨਿਗਰਿਆ, ਵੇਖੋ ਕਿੱਡਾ ਕਿੱਡਾ ਚੱਡਾ ਨਿਗਰਿਆ।
ਨਹੀਂ ਨਹੀਂ ਲਾਵੀ ਬਿਲਕੁਲ। ਖੋਲੋ ਖੋਲੋ ਜੀ, ਲੋ ਜੀ, ਚਾਰ ਦਿਨ ਬੱਚਾ ਮਗਰ ਆ ਗਿਆ ਕਰਾਂ ਦੀ।
ਸੰਦੀਪ ਜੀ ਛੇ ਕਿਲੋ ਦੰਦ ਪੁੱਟਣ ਦਈ ਹੈ, ਚੌਕੀ ਆ।
ਬਸ ਠੀਕ ਆ, ਹੋਰ ਮਾਰ
ਲਿਆਰੀ ਜੀ ਕਰੋ ਕਰਦੇ ਥੋੜੀ ਨਾ,
ਕੋਈ ਗੱਲ ਨਹੀਂ ਜੀ।
ਫਾਰਮ ਚੋਂ ਹੀ ਲਈਆਂ ਵੱਛੀਆਂ ਆਪਾਂ ਦੋਵੇਂ।
ਆ ਜੀ ਸੋਹਣੀ ਬੜਾ ਨਸਲ ਪੂਰੀ ਪੂਰੀ ਨਸਲ ਵਿੱਚ ਤੇ ਜਵਾਨੀ ਵਿੱਚ ਜੀ ਅੱਜ
ਬੁੱਧੀ ਵੇਖੋ ਜੀ, ਬਰੀਡ ਵੇਖੋ। ਅਜੇ ਕੱਲ ਰਾਤੀ ਸੂਈ ਆ, ਰਾਤੀ ਸੂਈ ਆ, ਵੀਹ ਕਿਲੋ ਦੁੱਧ ਪਾ ਦੂ ਪਲੂਣੀ ਜੀ।
ਕਿੰਨਾ ਕਰ ਦੂ ਬਾਈ ਤੁਹਾਡੇ ਸਾਹ ਦੁੱਧ ਜੀ? ਮੈਂ ਨਜ਼ਾਰਾ ਹੀ ਨਜ਼ਾਰੇ ਬੱਦੇ ਆ।
ਆ ਵੀਹ ਬਾਈ ਕਿਲੋ ਵੈੜ ਦੁੱਧ ਪਾਊਗੀ ਸੰਦੀਪ ਜੀ, ਤੀਹ ਬੱਤੀ ਕਿਲੋ ਵਾਲੀ ਵੈੜ ਦੀ ਧੀ ਆ ਇਹ।
ਬਿਲਕੁਲ ਬਿਲਕੁਲ ਭਾਜੀ, ਭਰਾਓ ਜੀ ਸਮਾਣਾ।
ਬਾਕੀ ਬਰੀਡ ਨਸਲ ਵੇਖੋ, ਬੁੱਧੀ ਵੇਖੋ, ਕੁਆਲਿਟੀ ਵੇਖੋ,
ਹਾਂ ਹਾਂ ਠੀਕ ਆ, ਚਲੋ ਲੈ ਤੋਰੋ।
ਬਾਹਲੀ ਚੰਗੀ ਹੈ ਜੀ, ਖਰੀ ਬਾਹਲੀ ਜ਼ਿਆਦੀ ਹੈ ਸੰਦੀਪ ਜੀ। ਨਗੀਨੇ ਕੱਢ ਕੱਢ ਲਿਆਵਾਂਗੇ ਆਪਾਂ ਦਾ ਇਹ। ਹਾਂਜੀ
ਅੱਗੇ ਨਹੀਂ ਭਾਜੀ, ਤੁਹਾਨੂੰ ਪਤਾ ਸੋਹਣਾ ਭਾਜੀ ਤੇ ਰੇਟ ਭਾ ਕੇ ਨੇ ਜੀ।
ਭਾ ਜੀ ਭਾ,
ਹਾਂ
ਬਾਕੀ ਕੁਆਲਿਟੀ ਵੇਖੋ ਵੱਛੀ ਦੀ, ਬਰੀਡ ਵੇਖੋ, ਬਾਹਲੀ ਚੰਗੀ ਹੈ ਜੀ,
ਨਸਲ ਆ ਭਾਜੀ, ਪੂਰੀ ਨਸਲ ਆ ਬੈਠ ਤੇ
ਲੇਵਾ ਬਾਹਲਾ ਨਿੱਗਰਿਆ ਜੀ।
ਬਿਲਕੁਲ। ਹਾਂਜੀ, ਅੱਛਾ ਰਾਤ ਹੀ ਸੂਈ ਆ।
ਰਾਤੀ ਸੂਈ ਆ ਜੀ ਇਹ ਵੀ, ਜੇਰ ਜੂਰ ਪ੍ਰੋਪਰ ਪੈ ਗਈ, ਵੀਡੀਓ ਸਾਰੀ ਆਪਣੇ ਕੋਲ, ਜਿਹੜਾ ਮਰਜ਼ੀ ਵੇਖ ਲੈ।
ਚਲੋ ਉਹ ਠੀਕ ਠੀਕ ਆ, ਠੀਕ ਆ।
ਬਾਕੀ ਵੇਖੋ ਕੁਆਲਿਟੀ ਵੇਖੋ, ਬਾਹਲੀ ਜ਼ਿਆਦਾ ਚੰਗੀ ਹੈ।
ਹਾਂਜੀ ਭਾਜੀ, ਫਿਰ ਜੈ ਜੀ ਜਾਣ ਦੋ ਕੰਮ
ਵੇਖੋ ਜੀ ਵੱਛੀ ਦਾ ਤੇ ਮੁੱਲ ਆਪਾਂ ਲੱਖ ਵੀ ਕਰੀਏ ਵੀ ਜਾਇਜ਼ ਆ, ਪਰ ਆਪਾਂ ਬਿਲਕੁਲ ਜਾਇਜ਼ ਮੁੱਲ ਕਰਨਾ ਜੀ।
ਜੈ ਜੈ। ਹਾਂਜੀ ਹਾਂਜੀ, ਹੋਰ ਜਾਣ ਦੋ, ਇੱਕੋ ਹੀ ਗੱਲ
ਮੁੱਲ ਕਰਦੇ ਇਹਦਾ ਪਝੱਤਰ ਹਜ਼ਾਰ ਰੁਪਇਆ ਤੇ ਪੈਂਹਠ ਹਜ਼ਾਰ ਦੀ ਦੇ ਦਈਏ ਜੀ। ਮਰਜ਼ੀ ਤੁਹਾਡੀ, ਤੁਸੀਂ ਕਰ ਦਿਓ ਜੋ ਕਰਨਾ ਜੀ, ਤੁਹਾਡੀ ਨਹੀਂ ਮੋੜਨੀ।
ਇੰਨੇ ਜਾਣ ਦੋ, ਬਾਹਠ ਹਜ਼ਾਰ ਦੀ ਜਾਣ ਦੋ।
ਬਾਹਠ ਹਜ਼ਾਰ ਦੀ ਇਹ ਕਹਿ ਤਾ ਸੰਦੀਪ ਜੀ, ਪਰ ਬਾਹਰੋਂ ਨਹੀਂ ਜੇ ਮਿਲਣੀ, ਇਹ ਤੁਹਾਡੇ ਕਹਿਣ ਤੇ ਦੇ ਦਿੱਤੀ ਆਪਾਂ, ਤੁਹਾਡੀ ਨਹੀਂ ਮੋੜਨੀ।
ਨਹੀਂ ਨਹੀਂ ਮਿਲਣੀ, ਬਹੁਤ ਨਸਲ ਆ, ਜਾਣ ਦੋ ਬਾਹਠ ਹਜ਼ਾਰ ਦੇ ਵਿੱਚ।
ਜਾਂ ਤੋਂ ਜੀ ਬਾਹਰ ਦੀ ਜੀ।
ਛੋੜ ਹੀ ਕਰ ਦੇਣਗੇ ਪੰਜ ਸੌ ਕਰ ਦੋ ਸੌ ਕਰ, ਇੰਨੇ ਮਰਜ਼ੀ
ਚਲੋ ਜੀ ਹੁਣ ਸੰਦੀਪ ਜੀ ਨਾ ਧੱਕਾ ਕਰੋ, ਜੇ ਤੁਸੀਂ ਕਹਿ ਤਾ ਤਾਂ ਕਰ ਦਾਂਗੇ ਜੀ, ਹੋਰ ਦੱਸੋ ਜੇ ਬਹੁਤ ਜੇ ਥੋੜੀ ਗੱਲ ਜਦੋਂ ਕਹਿ ਤਾ ਤਾਂ ਤੁਸੀਂ ਕਰ ਦਾਂਗੇ।
ਬਾਹਰ ਤੇ ਕਰ ਦੇ। ਓਕੇ, ਸਾਢੇ ਬਾਹਠ ਦੀ ਜਾਣ ਦੋ।
ਹਾਂ ਵੱਡੀ ਐੜ ਆ ਗਈ ਸੰਦੀਪ ਜੀ ਗਾੜੀ, ਦੂਜਾ ਸੁਬਾਹ ਜੇ ਘੱਟੋ ਘੱਟ ਪੰਦਰਾਂ ਦਿਨ ਵੱਛੀ ਲੈ ਜਾਊਗੀ, ਲੰਮੇ ਪਏ ਵੇ ਸੂਪ ਜੀ।
ਚਲੋ ਹਾਂਜੀ, ਅੱਛਾ ਵਾਹ ਜੀ,
ਆਹ ਵੇਖੋ ਢਿੱਲਾਂ ਦਾ ਵੇਖੋ, ਹੁਣੇ ਅਜੇ ਸੰਦੀਪ ਜੀ ਆਈ ਆ, ਲਿਆ ਕੇ ਲਾਈ ਆ ਬੈਠ ਟਾਈਮ ਨਾਲ।
ਟਾਈਮ ਲੈ ਜਾਓ ਨਾ ਵੀ ਹਾਂ ਹਾਂ, ਵੇਖੋ ਕੱਦ ਵੇਖੋ ਕਿੱਡਾ ਬੈਠਦਾ ਆ ਵੇਖ ਪੂਰੀ ਵੱਡੀ।
ਬਾਕੀ ਵਜਨ ਲੋਡ ਵੇਖੋ, ਆਹ ਵੇਖੋ
ਖੋਲੋ ਜੀ, ਖੋਲੀ।
ਕੋਈ ਵੇਖੋ ਕਿੱਥੇ ਆਉਂਦੀ ਵਛੀ। ਅਜੇ ਸੰਦੀਪ ਜੀ ਘੱਟੋ ਘੱਟ ਵੀ ਇਹਨੇ ਵਛੀ ਦਾ ਫਾਰਮ ਚੋਂ ਲਈ ਹੈ ਜੀ, ਮਗਰਲਾ ਰਿਕਾਰਡ ਵੀ ਆਪਣਾ ਸਾਰਾ ਹੈਗਾ ਜੀ ਇਹਦਾ।
ਫਾਰਮ ਫਾਰਮ ਤੋਂ ਬਾਈ ਜੀ ਲਈ। ਠੀਕ ਆ, ਲਓ ਖੋਲੋ ਕਰਾ। ਦੇਖੋ ਬੈਠ ਵੱਡੀ ਪੂਰੀ ਜ਼ਬਰਦਸਤ ਬੈਠ ਆ ਪੂਰੀ। ਦੇਖੋ।
ਪਹਿਲੇ ਸੂਏ ਸੰਦੀਪ ਜੀ ਛੱਬੀ ਪੱਚੀ ਛੱਬੀ ਕਿਲੋ ਦੁੱਧ ਚੋਇਆ, ਐਰ ਕੀ ਤੀਹ ਪਲੱਸ ਵੈੜ ਕੱਢੂਗੀ ਜੇ ਕੋਈ ਚੰਗੀ ਸਾਂਭੂਗਾ।
ਅੱਛਾ, ਠੀਕ ਆ, ਤੋਰੋ ਕਰਾ।
ਇਹ ਖੁੱਲੀ ਲਈ ਆ ਬਾਈ ਤਰ੍ਹਾਂ ਚੈਲੰਜ ਖੁੱਲੀ, ਸਾਰਾ ਸਾਰੀ ਵੀਡੀਓ ਆਪਣੇ ਕੋਲ ਹੈਗੀ।
ਕੱਦ ਕੱਦ ਵੇਖੋ ਬੈਠ ਦਾ ਕਿੱਦਾਂ। ਨਹੀਂ ਠੀਕ ਹੈ ਜੀ। ਮਨੂ ਮੋਰ ਬੈਠਾ ਢਿੱਲਾ ਬਹੁਤ ਪਈ ਹੈ ਜੀ, ਬਹੁਤ ਢਿੱਲ ਪਈ ਲੰਮੀ।
ਮੈਂ ਨਾ ਅਜੇ ਢਿੱਲ ਬਹੁਤ ਜ਼ਿਆਦੀ ਹੈ ਜੀ, ਬਾਕੀ ਬਰੀਡ ਲਾਉਣ ਵਾਲੀ ਆ, ਜਵਾਨੀ ਚ ਆ।
ਹਾਂਜੀ, ਜਵਾਨੀ ਪੂਰੀ ਜਵਾਨੀ। ਵੈਕਸ਼ਨ ਵੈਕਸ਼ਨ ਆਜੇ ਤੁਰਿਆ ਜਾਂਦਾ ਬੈਠ।
ਵੇਖੋ ਇਹ ਘੋੜੀ ਵਾਂਗੂ ਤੁਰਦੀ ਹੈ, ਚਾਲ ਵੇਖੋ ਤੁਸੀਂ।
ਭਾਈ ਇਹੋ ਜਿਹੇ ਬੈਠਾ ਦੁੱਧ ਨਾਲ ਦੇ ਨਹੀਂ ਫਿਰ ਕਿਹੜੇ ਕੱਢਣਗੇ ਜੀ।
ਮੈਂ ਨਾ ਇਹਨਾਂ ਨਾਲ ਦਿੱਤਾ ਸੰਦੀਪ ਜੀ ਦੇਣਾ ਕਿੰਨੇ ਆ, ਆਪਾਂ ਰੀਲ ਪਾ ਦੇਣੀ, ਪਹਿਲੀ ਗੱਲ ਤੇ ਰਹਿੰਦੀ ਨਹੀਂ।
ਹਾਂਜੀ,
ਜੇ ਆਪਣੇ ਕੋਲ ਰਹਿ ਗਈ ਫਿਰ ਸੂਈ ਵੱਛੀ ਵੇਚਾਂਗੇ ਆਪਾਂ ਚਵਾ ਕੇ ਤੀਹ ਕਿਲੋ ਦੁੱਧ ਦੀ।
ਹਾਂ ਬਾਕੀ ਨਹੀਂ ਵੇਖੀ ਜਾਣੀ ਹੈ ਬੈੜ ਇਹ ਜਾਣੇ ਉੱਡੀ।
ਹਾਂਜੀ ਹਾਂਜੀ। ਮੈਂ ਨਾ ਵੇਖੋ ਪਲੀ ਬੜੀ ਆ, ਵਜਨ ਵੇਖੋ ਜੀ, ਨਗੀਨੇ ਚੰਗੇ ਕਿ ਨਹੀਂ ਤੁਸੀਂ ਇਹ ਵੇਖੋ ਸੰਦੀਪ ਜੀ।
ਹਾਂ, ਨਾਲੇ ਪੂਰੀ ਲਹੂ ਵਾਲੀ ਨਗੀਨੇ ਨਗੀਨੇ ਜੀ ਨਗੀਨੇ। ਹਾਂਜੀ, ਕੋਈ ਪਰਵਾਹ ਨਹੀਂ ਬੈਠ ਨੂੰ। ਨੀਲੀ ਵੀ ਕੱਢ ਕੇ ਲਿਆਇਆ ਭਾਈ ਅੱਜ।
ਨੀਲੀ ਬੜੇ ਜ਼ੋਰ ਨਾਲ ਲਿਆਂਦੀ ਹੈ ਜੀ ਬਾਰਡਰ ਏਰੀਆ ਤੋਂ ਜੀ, ਬਾਰਡਰ ਏਰੀਆ ਤੋਂ ਕੱਢ ਕੇ ਲਿਆਂਦੀ ਹੈ ਜੀ।
ਹਾਂਜੀ, ਠੀਕ ਆ,
ਥਣ ਥੁਣ ਵੇਖੋ ਕਿੰਨਾ ਪਿਆਰਾ ਲੱਗਾ।
ਹਾਂ ਬਾ ਠੀਕ ਹੈ।
ਬੰਦ ਗਿਆ ਜੀ,
ਬੰਦ ਬੰਦ ਬੰਦ। ਆ ਵੱਡੀ ਸਮਝ ਕੇ ਲੈ ਕੇ ਜਾਣਾ, ਫੁੱਲ ਹਾਈਟ ਦੀ ਬੈੜ ਆ, ਨਿੱਕੀ ਨਾ ਸਮਝਾ, ਪੂਰੀ ਬੈੜ ਕਿੱਥੇ ਆਉਂਦੀ ਹੈ ਐ ਬਰੋਬਰ।
ਬਹੁਤ ਚੰਗੇ ਚੰਗੇ, ਬਹੁਤ ਵੱਡੀ ਵੈੜ ਆ ਸੰਦੀਪ ਜੀ। ਬਾਕੀ ਆ ਢਿੱਲ ਵੇਖੋ, ਆਹ ਜਿਹੜੀਆਂ ਚੀਜ਼ਾਂ ਨਾ, ਆਹ ਚੀਜ਼ਾਂ ਇਹਨੇ ਭਰਨੀਆਂ ਸਾਰੀਆਂ।
ਹਾਂ ਹਾਂ, ਬਿਲਕੁਲ ਬਿਲਕੁਲ।
ਆਹ ਲੱਟ ਵੇਖੋ, ਢਿੱਲ ਵੇਖੋ ਜੇ ਕਿੰਨੀ ਜ਼ਿਆਦੀ ਹੈ ਵੈੜ ਦੀ, ਢਿੱਲ ਵੇਖੋ
ਹੂੰ ਹਾਂਜੀ,
ਸੰਦੀਪ ਜੀ। ਮੁੱਲ ਤਾਂ ਕਰ ਲਈਏ ਭਾਵੇਂ ਇੱਕ ਦਸ ਤੇ ਤਾਂ ਵੀ ਜਾਇਜ਼ ਆ, ਪਰ ਆਪਾਂ ਜਾਇਜ਼ ਲਈਏ ਤੇ ਜਾਇਜ਼ ਹੀ ਜਾਣ ਦੇਣੀ ਆ।
ਹੂੰ ਜੈ ਜੀ ਜੈ ਜੀ।
ਮੁੱਲ ਕਰਦੇ ਦਾ ਪਚਾਸੀ ਹਜ਼ਾਰ ਰੁਪਈਆ, ਅੱਸੀ ਦੀ ਦੇ ਦਈਏ ਜੀ,
ਹਾਂਜੀ, ਇੱਕੋ ਹੀ ਗੱਲ ਛੱਡ ਦੋ, ਪੰਜ ਸੌ ਛੋੜ ਹੀ ਕਰਨੀ ਆਪਾਂ।
ਤੁਸੀਂ ਕਰ ਦਿਓ ਫਿਰ, ਮੈਂ ਤੁਹਾਡੇ ਲਈ
ਨਹੀਂ ਤੁਸੀਂ ਆਪੇ ਕਰ ਦਿਓ।
ਛਿਹੱਤਰ ਹਜ਼ਾਰ ਦੀ ਦੇ ਦਿਓ ਜੀ, ਜਾਣ ਦਿਓ ਜੇ ਛਿਹੱਤਰ ਦੀ ਤੇ ਚਲੋ ਪਝੱਤਰ ਦੀ ਜਾਣ ਦਿਓ ਜੇ ਕਹਿ ਤਾ ਤੁਸੀਂ।
ਪਝੱਤਰ ਹੀ ਜਾਣ ਦੋ, ਜਾਣ ਦੋ, ਪਝੱਤਰ ਹੀ ਜਾਣ ਦੋ, ਬਸ ਹਜ਼ਾਰ ਹੋਰ ਜਾਣ ਦੋ ਕੋਈ।
ਬਾਕੀ ਸੰਦੀਪ ਜੀ ਵੇਖੋ ਏਡੀ ਵੈੜ ਨਹੀਂ ਜੇ ਮਿਲਣੀ, ਬਾਹਰੋਂ ਵੀ ਨਹੀਂ ਮਿਲਣੀ।
ਪਰ ਨਹੀਂ ਵੈੜ ਚੰਗੀ ਆ, ਐ ਤਾਂ ਉੱਡਣੀ ਹੈ, ਲੈ ਜਾ।
ਲੇਵਾ ਚੱਡਾ ਵੇਖੋ, ਤੇ ਤਸੱਲੀ ਕਰਕੇ ਜਿਹੜਾ ਮਰਜ਼ੀ ਲੈ ਕੇ ਜਾਵੇ, ਅਜੇ ਬਿਲਕੁਲ ਸ਼ਹਿਦ ਆਉਂਦਿਆ।
ਬਿਲਕੁਲ ਬਿਲਕੁਲ। ਹਾਂ ਨਹੀਂ ਆ ਸ਼ਾਇਦ ਸ਼ਾਇਦ ਹੀ ਸ਼ਾਇਦ ਹੀ, ਕੋਈ ਚੱਕਰ ਨਹੀਂ।
ਆ ਵੇਖੋ ਜੀ, ਠੰਡੀ ਤੇਰੀ ਸੂਈ ਆਪਾਂ ਵੇਚਣੀ ਲੱਖ ਦੀ, ਮੁੜ ਕੇ ਨਾ ਕੋਈ ਆਖੇ ਕਿ ਮੁੜ ਕੇ ਮੁੱਲ ਨਹੀਂ ਘੱਟ ਕਰਨਾ, ਪੂਰੇ ਲੱਖ ਦੀ ਦੇਣੀ ਆ ਮੁੜ ਕੇ।
ਬੰਨਾ ਬਹੁਤ ਬੈਠ ਰਹੀ। ਮੇਰੇ ਪਹਿਲੇ ਲੈ ਜੇ ਇਹ ਗੱਬੜ ਗੱਬੜ ਹੀ ਲੈ ਜੇ।
ਹਾਂਜੀ ਹਾਂਜੀ। ਇਹ ਨੀਲੀ ਰਾਵੀ ਦੀ ਮੱਝ ਆ ਗਈ ਜੀ, ਅਜੇ ਘੱਟੋ ਘੱਟ ਵੀ ਇਹਨੇ ਮੇਰੇ ਹਿਸਾਬ ਨਾਲ ਪੰਜ ਸੱਤ ਦਿਨ ਲੈ ਜਾਣੇ ਆ।
ਹਾਂ, ਨੀਲੀ ਆ ਗਈ, ਲੈ ਜਾਣੇ ਹਨਾ ਜੀ।
ਤੇ ਲੇਵਾ ਵੇਖੋ ਕਿੱਡਾ ਟਿਕਾਣੇ ਸੰਦੀਪ ਜੀ, ਥਾਣ ਵੇਖੋ, ਲੇਵਾ ਵੇਖੋ, ਠੰਡੀ ਧੀਰੀ ਵੇਖੋ, ਨਹੀਂ ਤਾਂ ਗੱਭਣ ਡੰਗਰ ਥੱਲੇ ਨਹੀਂ ਪੈਂਦਾ।
ਹੂੰ ਹੂੰ ਹਾਂ ਆ ਦੇਖੋ ਨੀਲੀ ਦੀ ਖਾਸੀਅਤ ਹੈਗੀ।
ਇੱਧਰ
ਹਾਂ, ਨਹੀਂ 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 ਬਹਿਣ ਦਿੰਦਾ ਜੀ। ਹਾਂ
ਟਿੱਪ ਕੇ ਵੇਖਣੀ, ਟਿੱਪ ਕੇ ਵੇਖ ਲਓ ਜੀ। ਇੱਧਰ ਅਗਲਾ ਥਣ
ਬਿਲਕੁਲ, ਹਾਂ
ਰੂੰ ਵਰਗੀ ਪੋਲੀ ਜੀ, ਰੂੰ ਵਰਗੀ, ਕਮੀ ਕੋਈ ਨਹੀਂ ਸੰਦੀਪ ਜੀ, ਇਹਦੇ ਵਿੱਚ ਕਮੀ ਕੋਈ ਨਹੀਂ।
ਬਿਲਕੁਲ ਪਿਓਰ ਨੀਲੀ ਆ ਗਈ ਨਾਲੇ। ਹੋਰ ਆ ਜਾਓ। ਦੇਖੋ ਅੱਖਾਂ ਬਿੱਲੀਆਂ, ਮੱਥੇ ਸਾਰੀਆਂ ਨਿਸ਼ਾਨੀਆਂ ਆ ਗਈ ਨਾਲੇ।
ਪਿਓਰ ਨੀਲੀ ਆ ਗਈ ਜੀ, ਪਿਓਰ ਨੀਲੀ।
ਪਿਓਰ ਨੀਲੀ।
ਬਾਕੀ ਨੀਲੀ ਝੋਟੀ ਨਹੀਂ ਇਹ ਲੱਭਦੀ ਬਾਹਰੋਂ ਸੰਦੀਪ ਜੀ, ਬਾਕੀ ਮਾਲ ਤੇ ਲੱਭ ਲਈਦਾ।
ਵਿਖਾਓ ਮੂੰਹ, ਲੈ ਕੇ ਵਿਖਾ ਕੇ ਐ ਮਾਣ ਗਿਆ।
ਵੇਖੋ ਵੇਖੋ। ਬਿੱਲੀ ਮਣਕੀ ਆਖੀ ਦੇ, ਪਿਓਰ ਨੀਲੀ ਰਾਵੀ।
ਹਾਂ, ਤੋਰੋ ਤੋਰੋ ਜੀ। ਕਿੰਨਾ ਕਰ ਬਾਈ ਤੁਹਾਡਾ ਸਾਨੂੰ ਦੁੱਧ ਜੀ?
ਦੁੱਧ ਪੰਦਰਾਂ ਕਿਲੋ ਦਊਗੀ। ਪਹਿਲੇ ਸੂਏ ਬਾਰਾਂ ਕਿਲੋ ਦੁੱਧ ਕੱਢਿਆ ਜੀ ਇਹਨੇ।
ਠੀਕ ਆ।
ਦੂਜਾ ਹੀ ਸੂਆ ਆ ਸੇ ਉਹਨਾਂ ਨੇ ਡੰਗਰ ਭੇੜ ਪਈ ਨੇ, ਖੋਖੀ ਲਵਾਈ ਆ, ਤਾਜੀ ਲੈ ਕੇ ਲੱਥੀ ਆ।
ਹਾਂਜੀ, ਹਾਂ ਹਾਂ ਹਾਂ, ਆ ਦੇਖ ਲਓ।
ਬਾਕੀ ਕੋਈ ਰਮਾਨ ਆ, ਕੋਈ ਗੱਲ ਨਹੀਂ ਹੋਈ।
ਤੋਰੋ ਇੱਕ ਰੁਪਏ ਕਰਾ
ਪਿਓਰ ਨੀਲੀ ਰਾਵੀ ਏ
ਉਹ ਦਿਖਾ ਥਾਂ ਤੁਹਾਨੂੰ ਚੰਗੀ ਤਰ੍ਹਾਂ ਕਰੋ। ਤੇ ਮੈਂ ਨਾ ਬੰਨਾ ਪੂਰਾ ਬਾਈ, ਨਹੀਂ ਕੋਈ ਸ਼ੱਕ ਨਹੀਂ ਜੀ।
ਸੰਦੀਪ ਜੀ, ਸ਼ਾਕੀ ਕੋਈ ਨਹੀਂ ਝੋਟੀ ਤੇ ਬੱਚੇ ਲੈਣ ਲਈ ਲਈ ਬੜੀ ਟਿਕਾਣੇ ਆਪਾਂ ਆਸਮਾਨ ਦੇ ਏਰੀਆ ਤੋਂ ਲਈ ਇਧਰੋਂ।
ਅੱਛਾ ਠੀਕ ਆ।
ਅਸਲ ਭੂਰਿਆਂ ਦਾ ਮਾਲੀ ਬਹੁਤ ਮਸ਼ਹੂਰ ਹੁੰਦਾ ਹੈ, ਉਧਰਲੇ ਇਲਾਕੇ 'ਚ ਲਈ ਹੈ ਜੀ।
ਹਾਂਜੀ ਹਾਂਜੀ, ਹਾਂ ਹਾਂ, ਬੜਾ ਚੰਗਾ ਮਾਲ, ਰਿਕਾਰਡ ਹੀ ਉਹਦਾ ਬਣਿਆ ਪਿਆ ਜੀ।
ਵੇਖੋ ਬਰੀਡ ਨਸਲ ਦੀ, ਵੇਖੋ ਜੀ।
ਇੱਥੇ ਖੜਾ ਹੋ ਬੜਾ ਆ ਵੀ ਖਿੱਚ ਸ਼ੰਭੂ ਫੋਟੋ। ਚਲੋ ਲੈ ਜਾਓ। ਬਾ ਲਾਸਟ ਪੀਸ ਰਹਿ ਗਿਆ ਹੁਣ, ਵੇਖੋ ਜੇ ਕਰਾਂ ਦੇ
ਬਾਕੀ ਠੰਡੀ ਧੀਰੀ ਬੜੀ ਏ, ਐਦਾਂ ਹੀ ਬਹਿ ਜਾਣੀ ਗੱਪੜ ਟੰਗੇ ਬਹਿਣ ਨਹੀਂ ਦਿੰਦਾ ਕਰਾਂ।
ਬਿਲਕੁਲ ਵੇ ਪਤਾ ਲੱਗ ਹੀ ਗਿਆ ਜੀ ਠੰਡੀ ਦਾ। ਹਾਂ
ਬਾਕੀ ਥਣ ਦੀ ਕੁਆਲਿਟੀ ਵੇਖੋ, ਲੇਵੇ ਦੀ ਵੇਖੋ, ਨਾੜ ਨੂੜ ਵੇਖੋ, ਵਜਨ ਵੱਟੇ ਵਾਲੀ ਝੋਟੀ ਜਿੰਨੀ ਵੀ ਹੈਗੀ ਆ, ਸੁਥਰੀ ਆ, ਕੋਈ ਮਾੜੀ ਨਹੀਂ ਗੀ।
ਬੋਲੋ ਜੀ, ਲਾਸਟ ਪੀਸ ਹੀ ਆ।
ਸੰਦੀਪ ਜੀ, ਮੈਂ ਇਹਦੇ ਨਾਲ ਮੁੱਲ ਕਰਨ ਨੂੰ ਕਰ ਲਈਏ, ਭਾਵੇਂ ਇੱਕ ਵੀਹ ਕਰ ਲਈਏ, ਫਾਇਦਾ ਕੋਈ ਨਹੀਂਗਾ।
ਹੂੰ ਜੈ ਜੀ, ਬਿਲਕੁਲ।
ਬਿਲਕੁਲ ਜਾਇਜ਼ ਹੀ ਮੁੱਲ ਕਰਨਾ। ਪਚਾਨਵੇਂ ਹਜ਼ਾਰ ਰੁਪਇਆ ਡਿਮਾਂਡ ਆ, ਨੱਬੇ ਦੀ ਦੇ ਦਈਏ ਜੀ।
ਹੋਰ ਜ਼ਿਆਦਾ ਖੁਸ਼ੀ ਨਾਲ ਹੀ ਜਾਂ ਤਾਂ ਛਿਆਸੀ ਹਜ਼ਾਰ ਦੀ ਫਿਰ ਨਹੀਂ ਮਿਲਣੀ ਪਿਓਰ ਨੀਲੀ।
ਛਿਆਸੀ ਹਜ਼ਾਰ ਦੀ ਜਾਣ ਦੋ, ਖੁਸ਼ ਜੀ ਹੁਣ। ਛਿਆਸੀ ਦੀ ਬਾਹਰੋਂ ਨਹੀਂ ਮਿਲਣੀ ਸੰਦੀਪ ਜੀ, ਆਹ ਚੀਜ਼ਾਂ ਨਹੀਂ ਲੱਭਣੀਆਂ, ਨੀਲੀ ਰਾਵੀ ਨਹੀਂ ਜੇ ਲੱਭਣੀ ਛਿਆਸੀ ਹਜ਼ਾਰ ਦੀ ਬਾਹਰੋਂ।
ਆ ਵੇਖੋ ਕਰਾ, ਆ ਵੇਖੋ, ਆ ਦੇਖੋ।
ਆਹ ਚੀਜ਼ਾਂ ਨਹੀਂ ਜੇ ਲੱਭਣੀਆਂ, ਢਿੱਲ ਵੇਖੋ, ਇਹ ਚੀਜ਼ਾਂ ਨਹੀਂ ਜੇ ਲੱਭਣੀਆਂ ਸੰਦੀਪ ਜੀ।
ਹਾਂ, ਨਹੀਂ ਨਹੀਂ ਲੱਭਣੀਆਂ ਆ ਜੀ, ਵਾਕਿਆ ਨਹੀਂ ਮਿਲਣੀਆਂ ਜੀ। ਚਲੋ ਬਿਲਕੁਲ, ਤਿੰਨ ਪਸ਼ੂ ਆ ਬਾਈਆਂ ਕੋਲ, ਇੱਕ ਸੂਈ ਆ, ਦੋ ਗੱਭਣਾਂ।
ਵੇਖੋ ਬਾਕੀ
ਹੁਣ ਤੁਸੀਂ ਆ ਵੇਖ ਲਓ ਮੇਰਾ ਵੀਰਾ, ਨਗੀਨੇ ਟੌਪ ਦੇ।
ਟੌਪ ਦੇ ਸੰਦੀਪ ਜੀ ਨਗੀਨੇ। ਹਾਂ,
ਚਲੋ ਹੋਰ ਬਾਈ ਜੀ ਫਿਰ।
ਬਹੁਤ ਵਧੀਆ ਜੀ। ਨੰਬਰ ਦੱਸ ਦਈਏ ਜੀ, ਚੁਰਾਸੀ ਤਿੰਨ ਸੌ ਸੱਤਰ ਜੀ ਅਠੱਤੀ ਨੌ ਸੌ ਉਨਤਾਲੀ ਜੀ।
ਹਾਂ ਬੋਲੋ। ਪਿੰਡ ਸੁਰ ਸਿੰਘ, ਜ਼ਿਲ੍ਹਾ ਤਰਨਤਾਰਨ, ਤਹਿਸੀਲ ਪੱਟੀ ਹੈ ਨਾ ਜੀ।
ਜੀ ਐਨ ਸੰਦੀਪ ਜੀ।
ਤੇ ਵੱਧ ਤੋਂ ਵੱਧ ਵੀਡੀਓ ਸ਼ੇਅਰ ਕਰ ਦਿਆ ਕਰੋ ਮੇਰੇ ਵੀਰ। ਸਤਿ ਸ਼੍ਰੀ ਅਕਾਲ।